ਇਲਜ਼ਾਮ ਵੱਡੇ ਆ, ਕਹਿੰਦੇ ਵੀ ਕਾਗਜ਼ ਨਹੀਂ ਭਰੇ ਜਾਂਦੇ।
ਨਹੀਂ, ਕੋਈ ਕਾਗਜ਼ਾਂ ਦੀ ਮਨਾਹੀ ਨਹੀਂ। ਵੇਖੋ ਜੀ, ਕਾਗਜ਼ ਸਵੇਰੇ 11 ਵਜੇ ਸ਼ੁਰੂ ਹੋਏ ਆ, 3 ਵਜੇ ਤੱਕ ਟਾਈਮ ਆ।
3 ਵਜੇ ਤੱਕ ਟਾਈਮ।
ਇਹ 3 ਵਜੇ 10 ਮਿੰਟ ਰਹਿੰਦੇ ਆ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡਾ ਵਿਰਸਾ ਸਿੰਘ ਵਲਟੋਹਾ ਸਾਹਿਬ, ਗੌਰਵ ਜੀ, ਇਹ ਜਿੰਨੇ ਨਾਲ ਵਰਕਰ 40-50 ਲੈ ਕੇ ਆਏ ਆ। ਉਸ ਤੋਂ ਅੱਗੇ ਸਾਡੇ ਕੋਲ 10-15 ਜਿਹੜੇ ਵਰਕਰ ਆ ਜਾਂ ਕਾਂਗਰਸ ਪਾਰਟੀ ਜਾਂ ਦੂਜੀਆਂ ਪਾਰਟੀਆਂ, ਉਹ ਕਾਗਜ਼ ਲੈਣ ਲੱਗੀ ਆ। ਇਹ ਆ ਕੇ ਉੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਜੈਕਾਰਾ ਛੱਡਿਆ, ਥੋੜ੍ਹਾ ਜਿਹਾ ਕੋਈ ਮਾੜੀ ਸ਼ਬਦਾਵਲੀ ਬੋਲੀ ਆ, ਉਹਦਾ ਕਰਕੇ ਥੋੜ੍ਹੀ ਥੋੜ੍ਹੀ ਤੂੰ ਤੂੰ ਮੈਂ ਮੈਂ ਹੋਈ ਆ। ਵਰਨਾ ਹੁਣ ਵੀ ਵੇਖੋ ਗੇਟ ਖਾਲੀ ਆ, ਕੋਈ ਮਨਾਹੀ ਨਹੀਂ ਕਾਗਜ਼ ਤੋਂ। ਕਾਗਜ਼ ਕੱਲ੍ਹ ਵੀ ਭਰਨੇ 3 ਵਜੇ ਤੱਕ, ਕਾਗਜ਼ ਭਰਨੇ ਆ ਰਹੇ, ਸਿਰਫ ਵਿਖਾਵਾ ਕਰਨ ਆਏ ਆ, ਇਹ ਬਾਈਕਾਟ ਕਰਨ ਦਾ ਬਹਾਨਾ ਬਣਾ ਰਹੇ ਆ।
ਪਿੱਛੇ ਕਾਂਗਰਸ ਵਾਲੇ ਇਹ ਗੱਲ ਕਹਿ ਰਹੇ ਸੀਗੇ ਵੀ ਸਾਨੂੰ ਵੇਖ ਕੇ ਨਾ ਗੇਟ ਬੰਦ ਕਰ ਲਿਆ, ਸਾਨੂੰ ਅੱਗੇ ਨਹੀਂ ਜਾਣਾ।
ਨਾ ਗੇਟ ਵੇਖੋ, ਗੇਟ ਖੁੱਲਾ ਸਿਰਫ ਕੈਂਡੀਡੇਟ ਵਾਸਤੇ। ਮੈਂ ਕਹਾਂ ਮੈਂ ਵੀ ਨਹੀਂ ਜਾ ਸਕਦਾ ਅੰਦਰ। ਜਿਹੜਾ ਵੀ ਕਾਗਜ਼ ਭਰਦਾ ਇਹ ਅਲਾਊਡ ਆ ਪ੍ਰਸ਼ਾਸਨ ਵੱਲੋਂ, ਕਿਸੇ ਵੀ ਪਾਰਟੀ ਦਾ ਨਹੀਂ ਕੋਈ ਮਤਲਬ। ਜਿਹੜਾ ਬੰਦਾ ਉਮੀਦਵਾਰ ਆ ਉਹ ਇਕੱਲਾ ਜਾਊਗਾ, ਉਹ ਕਾਗਜ਼ ਭਰ ਕੇ ਆਜੂ, ਕੋਈ ਮਨਾਹੀ ਨਹੀਂ। ਪਰ ਜੇ ਆਪਾਂ ਲਾਮ ਲਸ਼ਕਰ ਲੈ ਕੇ ਤੇ ਨਾਅਰੇ ਲਾਉਂਦੇ ਜਾਵਾਂਗੇ, ਫਿਰ ਇਹਦਾ ਮਤਲਬ ਆਪਾਂ ਕਾਗਜ਼ ਥੋੜ੍ਹੀ ਭਰਨਾ ਹੈ।
ਇਹਦੇ ਵਾਸਤੇ ਪਹਿਲਾਂ ਤਿਆਰੀ ਕਿਉਂ ਨਹੀਂ ਕੀਤੀ ਗਈ? ਪ੍ਰਸ਼ਾਸਨ ਵੱਲੋਂ ਕੋਈ ਹਦਾਇਤਾਂ ਕਿਉਂ ਨਹੀਂ ਦਿੱਤੀਆਂ ਗਈਆਂ ਵੀ 2 ਬੰਦੇ 5 ਬੰਦੇ ਆ ਕੇ ਕਾਗਜ਼ ਭਰਨ, ਨਾ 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 ਇਦਾਂ ਜੁੰਡਲੀ ਬਣ ਕੇ ਆਉਣ?
ਹਦਾਇਤਾਂ ਨਾ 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 ਪ੍ਰੋਪਰ ਹਦਾਇਤਾਂ ਵਾ। ਵੇਖੋ ਜੀ, 1 ਤਰੀਕ ਤੋਂ ਕਾਗਜ਼ਾਂ ਦੀ ਨੋਮੀਨੇਸ਼ਨ ਸ਼ੁਰੂ ਆ, ਸਭ ਹਦਾਇਤਾਂ ਵਾ। ਕੱਲ ਪਰਸੋਂ, ਅੱਜ 3 ਤਰੀਕ ਹੋ ਗਈ ਆ, ਕੱਲ ਲਾਸਟ ਡੇਟ ਆ, ਕੋਈ ਮਨਾਹੀ ਥੋੜ੍ਹੀ ਹੈਗੀ ਆ।
ਕੱਲ ਆਖਰੀ ਦਿਨ ਹੈਗਾ ਅਜੇ।
ਹਾਂ ਹੈ ਹੈਗੇ, ਕੱਲ ਵੀ ਭਰ ਸਕਦੇ ਆ, ਕੋਈ ਮਨਾਹੀ ਥੋੜ੍ਹੀ ਆ।
ਚਲੋ ਜੇ ਅੱਜ ਨਹੀਂ ਭਰੇਗੇ ਕੱਲ ਭਰ ਸਕਦੇ ਆ, ਕੋਈ ਮਨਾਹੀ ਨਹੀਂ।
ਕਾਗਜ਼ ਤੋਂ ਵੇਖੋ, ਇਲੈਕਸ਼ਨ ਲੜਨ ਤੋਂ ਲੋਕਤੰਤਰ ਹਰ ਇੱਕ ਬੰਦੇ ਦਾ ਹੱਕ ਆ, ਡੈਮੋਕ੍ਰੇਸੀ ਦੇ ਵਿੱਚ ਇਹੋ ਜਿਹੀ ਕੋਈ ਨਾ ਨਹੀਂ। ਪਰ ਜੇ ਆਪਾਂ ਬਹਾਨਾ ਬਣਾਈਏ ਬਾਈਕਾਟ ਦਾ, ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਇਹ ਬਹਾਨਾ ਬਣਾ ਰਹੀ ਆ। ਇਹਨਾਂ ਦੇ ਵਰਕਰ, ਹੋਰ ਸੁਣੋ ਇੱਕ ਗੱਲ, ਇੱਥੇ ਮੈਨੂੰ ਪਤਾ ਲੱਗਾ ਵੀ ਖਾਲੀ ਫਾਈਲਾਂ ਫੜੀ ਫਿਰਦੇ ਵਰਕਰ।
ਖਾਲੀ ਫੜੀ ਫਿਰਦੇ। ਚਲੋ ਆਪਾਂ ਫਾਈਲਾਂ ਵੀ ਚੈੱਕ ਕਰ ਲੈਂਦੇ ਹਾਂ, ਇਹ ਵੀ ਆਪਾਂ ਦੇਖ ਲੈਂਦੇ ਵੀ ਲਿਆਓ ਖਾਲੀ ਫਾਈਲਾਂ ਕਿਹੜੀਆਂ ਨੇ,
ਦੱਸੋ ਕਾਗਜ਼ ਨਹੀਂ ਭਰੇ, ਕਰੋ ਚੈੱਕ ਇਹਨਾਂ ਦੇ ਖਾਲੀ ਖਾਲੀ ਫਾਈਲਾਂ। ਇਹ ਜਿਹੜਾ ਅੱਜ ਬਲੇਮ ਲਾ ਰਹੇ ਆਮ ਆਦਮੀ ਪਾਰਟੀ ਸਰਕਾਰ ਤੇ, ਇਹ ਗਲਤ ਬਲੇਮ ਆ, ਕੋਈ ਮਨਾਹੀ ਨਹੀਂ, ਜਿਹੜਾ ਮਰਜ਼ੀ ਕਾਗਜ਼ ਭਰ ਸਕਦਾ।
ਜਿਹੜਾ ਮਰਜ਼ੀ ਕਾਗਜ਼।
ਹਾਂ, ਇਮਾਨਦਾਰ ਇਲੈਕਸ਼ਨ ਹੋਊ।
ਇਲੈਕਸ਼ਨ ਇਮਾਨਦਾਰੀ ਨਾਲ ਹੋਊਗਾ। ਚਲੋ ਆਪਾਂ ਇਹ ਵੀ ਦੇਖਣਾ ਹੋਊਗਾ ਕਿ ਵਾਕਿਆ ਇਲੈਕਸ਼ਨ ਜਿਹੜਾ ਇਮਾਨਦਾਰੀ ਨਾਲ ਹੁੰਦਾ, ਕਿਉਂਕਿ ਪਿਛਲੇ ਜਿਮਨੀ ਚੋਣਾਂ ਹੋ ਕੇ ਆਈਆਂ ਨੇ, ਉਹਦੇ ਵਿੱਚ ਵੀ ਅਕਾਲੀ ਦਲ ਵੱਲੋਂ ਵੱਡੇ ਇਲਜ਼ਾਮ ਜਿਹੜੇ ਉਹ ਲਾਏ ਗਏ ਕਿ ਸਾਡੇ ਵਰਕਰਾਂ ਤੇ ਨਜਾਇਜ਼ ਪਰਚੇ ਗਏ ਨੇ, ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ। ਹੁਣ ਆਪਾਂ ਇਹਨਾਂ ਇਲੈਕਸ਼ਨਾਂ 'ਚ ਵੇਖਣਾ ਕਿ ਵਾਕਿਆ ਹੀ ਧੱਕਾ ਹੋ ਰਿਹਾ ਜਾਂ ਨਹੀਂ। ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।